ਤੁਹਾਨੂੰ ਸ਼ਾਇਦ ਯਾਦ ਹੋਊਗਾ, ਇਸੇ ਸਾਲ ਦੇ ਅਪ੍ਰੈਲ ਮਹੀਨੇ ਦੇ ਵਿੱਚ, ਸ਼ਾਇਦ ਸਤਾਰਾਂ ਅਪ੍ਰੈਲ ਦਿਨ ਸੀਗਾ ਉਹ, ਸਤਾਰਾਂ ਅਪ੍ਰੈਲ ਨੂੰ ਪੰਜਾਬ ਦੇ ਤਰਨਤਾਰਨ ਦੀ ਰਹਿਣ ਵਾਲੀ ਇੱਕ ਲੜਕੀ ਹਰਸਿਮਰਤ ਰੰਧਾਵਾ, ਉਹਨੂੰ ਦੋ ਸਾਲ ਹੋਏ ਸੀ ਕੈਨੇਡਾ ਗਏ ਨੂੰ, ਓਨਟਾਰੀਓ ਦੇ ਵਿੱਚ ਉਹ ਰਹਿ ਰਹੀ ਸੀ, ਆਪਣੀ ਸਟੱਡੀ ਕਰ ਰਹੀ ਸੀ। ਸਤਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਦਿਨ ਜਦੋਂ ਆਪਣੇ ਬੱਸ ਸਟਾਪ ਦੇ ਉੱਪਰ ਉਤਰਦੀ ਆ, ਉਹ ਜਿਮ ਤੋਂ ਆਈ ਹੁੰਦੀ ਆ ਵਾਪਸ, ਕਿਉਂਕਿ ਉਹ ਫਿਜ਼ੀਓਥੈਰੇਪੀ ਦੀ Student ਸੀ, ਦੂਸਰਾ ਸਾਲ ਸੀਗਾ ਉਹਦਾ ਫਿਜ਼ੀਓਥੈਰੇਪੀ ਦੇ ਆਪਣੇ ਇਸ ਕੋਰਸ ਦਾ, ਤੇ ਓਨਟਾਰੀਓ ਦੇ ਵਿੱਚ ਹੈਮਿਲਟਨ ਦੇ ਮੋਹੌਂਕ ਕਾਲਜ ਦੇ ਵਿੱਚ ਉਹ ਪੜ੍ਹਦੀ ਸੀ। ਜਦੋਂ ਹੀ ਉਹ ਬੱਸ ਦੇ ਵਿੱਚੋਂ ਹਾਲੇ ਉਤਰੀ ਹੋਈ ਹੁੰਦੀ ਆ ਉਸ ਬੱਸ ਸਟਾਪ ਦੇ ਉੱਪਰ, ਜਿਹੜਾ ਕਿ ਇੰਟਰਸੈਕਸ਼ਨ ਹੁੰਦਾ ਅਪਰ ਜੇਮਸ ਸਟਰੀਟ ਦਾ ਤੇ ਸਾਊਥ ਬੈਂਡ ਰੋਡ ਦਾ, ਉਸੇ ਟਾਈਮ ਹੀ ਹਰਸਿਮਰਤ ਰੰਧਾਵਾ ਦੇ ਇੱਕ ਗੋਲੀ ਉਹਦੀ ਛਾਤੀ ਦੇ ਵਿੱਚ ਦੀ ਆਰ-ਪਾਰ ਹੋ ਜਾਂਦੀ ਆ। ਫੌਰਨ ਉੱਥੇ ਪੁਲਿਸ ਵਾਲੇ ਆਉਂਦੇ ਆ, ਐਂਬੂਲੈਂਸ ਵਾਲੇ ਆਉਂਦੇ ਆ, ਹਰਸਿਮਰਤ ਨੂੰ ਬਹੁਤ ਹੀ ਕ੍ਰਿਟੀਕਲ ਕੰਡੀਸ਼ਨ 'ਚ ਹਸਪੀਟਲ ਲਿਜਾਇਆ ਜਾਂਦਾ, ਪਰ ਉੱਥੇ ਜਾ ਕੇ ਇੱਕੀ ਸਾਲ ਦੀ ਹਰਸਿਮਰਤ ਦੀ ਮੌਤ ਹੋ ਜਾਂਦੀ ਆ। ਹੁਣ ਫਾਈਨਲੀ ਕੈਨੇਡਾ ਦੀ ਪੁਲਿਸ ਨੇ ਤਕਰੀਬਨ ਚਾਰ ਮਹੀਨੇ ਤੋਂ ਪਹਿਲਾਂ ਇਸ ਕੇਸ ਦਾ ਜਿਹੜਾ ਮੁੱਖ ਆਰੋਪੀ ਹੁੰਦਾ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਦੋਸ਼ੀ ਦੀ ਪਛਾਣ ਹੋਈ ਆ ਬੱਤੀ ਸਾਲ ਦੇ ਜੈਡਨ ਫੋਸਟਰ ਦੇ ਨਾਮ ਨਾਲ। ਤੇ ਇਸ ਤੋਂ ਬਾਅਦ ਪੁਲਿਸ ਵਾਲਿਆਂ ਦੀ ਕੀਤੀ ਹੋਈ ਪ੍ਰੈਸ ਕਾਨਫਰੰਸ ਦੇ ਵਿੱਚ ਸਰਜੈਂਟ ਡੈਰਲ ਰੀਡ ਇਹ ਕਹਿੰਦੇ ਨੇ ਕਿ ਅਸਲ ਦੇ ਵਿੱਚ ਸਤਾਰਾਂ ਅਪ੍ਰੈਲ ਦੇ ਉਸ ਦਿਨ ਜਦੋਂ ਹੀ ਹਰਸਿਮਰਤ ਆਪਣੀ ਬੱਸ ਦੇ ਵਿੱਚੋਂ ਨਿਕਲ ਰਹੀ ਆ, ਕੁਦਰਤੀ ਉਸੇ ਟਾਈਮ ਨੌ ਅਲੱਗ-ਅਲੱਗ ਹਮਲਾਵਰ ਹੁੰਦੇ ਆ ਚਾਰ ਗੱਡੀਆਂ ਦੇ ਉੱਪਰ ਤਕਰੀਬਨ, ਜਿਨ੍ਹਾਂ ਦੇ ਵਿੱਚੋਂ ਸਾਰੀ ਗੋਰੀ ਨਸਲ ਦੇ ਨਾਲ ਸੰਬੰਧਿਤ ਹੁੰਦੇ ਆ। ਉਹਨਾਂ ਚੋਂ ਕਿਸੇ ਦਾ ਵੀ ਹਰਸਿਮਰਤ ਦੇ ਨਾਲ ਕੋਈ ਵੀ ਕਨੈਕਸ਼ਨ ਨਹੀਂ ਹੁੰਦਾ। ਆਪਸ ਦੇ ਵਿੱਚ ਉਹਨਾਂ ਦੀ ਲਾਗ ਡਾਟ ਹੁੰਦੀ ਆ ਤੇ ਹਥਿਆਰਾਂ ਦੇ ਨਾਲ ਇੱਕ ਦੂਸਰੇ ਦੇ ਉੱਪਰ ਉਹ ਗੋਲੀਆਂ ਚਲਾ ਰਹੇ ਹੁੰਦੇ ਆ। ਤੇ ਇਹ ਕੇਸ ਆ, ਜਿਵੇਂ ਆਪਾਂ ਇੰਗਲਿਸ਼ ਦੇ ਵਿੱਚ ਇੱਕ ਕਹਾਵਤ ਹੁੰਦੀ ਆ, at the wrong place at the wrong time, ਮਤਲਬ ਕਿ ਗਲਤ ਟਾਈਮ ਦੇ ਉੱਪਰ ਗਲਤ ਜਗ੍ਹਾ ਹੋਣ ਦਾ ਸਿਰਫ ਖਾਮਿਆਜਾ ਹਰਸਿਮਰਤ ਨੂੰ ਭੁਗਤਣਾ ਪਿਆ। ਜਦੋਂ ਇਹ ਸਾਰੇ ਦੇ ਸਾਰੇ ਆਰੋਪੀ ਇੱਕ ਦੂਸਰੇ ਤੇ ਗੋਲੀਆਂ ਚਲਾ ਰਹੇ ਸੀ, ਇੱਕ ਗੋਲੀ ਉਸੇ ਟਾਈਮ ਹਰਸਿਮਰਤ ਦੇ ਲੱਗਦੀ ਆ ਤੇ ਇਹਦੇ ਨਾਲ ਹੀ ਹਰਸਿਮਰਤ ਦੀ ਜਾਨ ਚਲੀ ਜਾਂਦੀ ਆ। ਇਸ ਤੋਂ ਅੱਗੇ ਸਰਜੈਂਟ ਡੈਰਲ ਰੀਡ ਇਹ ਵੀ ਕਹਿੰਦੇ ਨੇ ਕਿ ਹਰਸਿਮਰਤ ਬਿਲਕੁਲ ਇੱਕ ਬੇਗੁਨਾਹ ਇਨਸਾਨ ਸੀ, ਕਿ ਦੋਸ਼ੀ ਜਿਹੜਾ ਫੜਿਆ ਜਾਂਦਾ ਵਾ ਜੈਡਨ ਫੋਸਟਰ, ਉਹ ਪਹਿਲਾਂ ਵੀ ਪੁਲਿਸ ਨੂੰ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਚਾਹੀਦਾ ਸੀ, ਲੋੜੀਂਦਾ ਸੀਗਾ, ਕਿਉਂਕਿ ਕੈਨੇਡਾ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਉਹਨੇ ਹੋਰ ਵੀ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਵਾ। ਪਰ ਹਾਲੇ ਤੱਕ ਇਹਨਾਂ ਨੌਆਂ ਦੇ ਵਿੱਚੋਂ ਸਿਰਫ ਇਹੀ ਇੱਕ ਮੁੱਖ ਦੋਸ਼ੀ ਫੜਿਆ ਗਿਆ, ਬਾਕੀ ਦੇ ਅੱਠ ਹਾਲੇ ਵੀ ਫਰਾਰ ਨੇ। ਤਾਂ ਇਹ ਸੀਗੀ ਇੱਕ ਬਹੁਤ ਵੱਡੀ ਅਪਡੇਟ ਹਰਸਿਮਰਤ ਰੰਧਾਵਾ ਦੀ ਮੌਤ ਦੇ ਨਾਲ ਸੰਬੰਧਿਤ। ਅਗਲਾ ਮਾਮਲਾ ਇੱਕ ਵਾਰੀ ਫੇਰ ਕੈਨੇਡਾ ਤੋਂ ਆ ਰਿਹਾ, ਫੇਰ ਇੱਕ ਵਾਰ ਗੋਲੀਬਾਰੀ ਦੇ ਨਾਲ ਸੰਬੰਧਿਤ ਆ, ਫੇਰ ਇੱਕ ਵਾਰ ਇੱਕ ਪੰਜਾਬੀ ਇਨਸਾਨ ਦੇ ਨਾਲ ਸੰਬੰਧਿਤ ਆ ਤੇ ਇੱਕ ਪੰਜਾਬੀ ਇਨਸਾਨ ਇਹਦਾ ਸ਼ਿਕਾਰ ਬਣਿਆ ਤੇ ਇਲਾਕਾ ਵੀ ਪੰਜਾਬ ਦਾ ਸੇਮ ਉਹੀ ਆ। ਹਰਸਿਮਰਤ ਰੰਧਾਵਾ ਤਰਨਤਾਰਨ ਨੂੰ ਬਿਲੋਂਗ ਕਰਦੀ ਸੀ। ਹੁਣ ਗੱਲ ਕਰਦੇ ਆ ਕਪਿਲ ਸ਼ਰਮਾ ਹੋਣਾ ਦੇ ਨਾਲ, ਜਿਹੜੇ ਬਿਲੋਂਗ ਕਰਦੇ ਆ ਅੰਮ੍ਰਿਤਸਰ ਤੋਂ। ਹਾਲੇ ਸਿਰਫ ਥੋੜੀ ਦੇਰ ਪਹਿਲਾਂ ਹੀ ਕਪਿਲ ਸ਼ਰਮਾ ਹੋਣਾ ਨੇ ਕੈਨੇਡਾ ਦੇ ਸਰੀ ਇਲਾਕੇ ਦੇ ਵਿੱਚ ਪੈਂਟ ਐਵਨਿਊ ਸਕਾਟ ਰੋਡ ਦੇ ਉੱਪਰ ਆਪਣਾ ਇੱਕ ਕੈਪਸ ਕੈਫੇ ਨਾਮ ਦੇ ਨਾਲ ਰੈਸਟੋਰੈਂਟ ਖੋਲ੍ਹਿਆ ਸੀ।
ਤੇ ਇਸੇ ਕੈਫੇ ਦੇ ਜਦੋਂ ਓਪਨਿੰਗ ਹੁੰਦੀ ਆ ਤਾਂ ਉਸ ਦਿਨ ਵੀ ਸਰੀ ਦੇ ਉੱਥੋਂ ਦੇ ਮੇਅਰ ਬ੍ਰੈਂਡਾ ਲੋਕੇ ਉੱਥੇ ਮੌਜੂਦ ਹੁੰਦੇ ਆ। ਪਰ ਹਾਲੇ ਇਸ ਕੈਫੇ ਨੂੰ ਖੁੱਲ੍ਹੇ ਹੋਏ ਸਿਰਫ ਥੋੜ੍ਹੇ ਦਿਨ ਹੀ ਹੁੰਦੇ ਆ ਕਿ ਸਭ ਤੋਂ ਪਹਿਲਾਂ ਦਸ ਜੁਲਾਈ ਨੂੰ ਇਸੇ ਕੈਫੇ ਦੇ ਉੱਪਰ ਹਮਲਾ ਹੁੰਦਾ, ਇਹਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ। ਇਹ ਘਟਨਾ ਹਾਲੇ ਤੱਕ ਵੀ ਲੋਕਾਂ ਦੇ ਦਿਮਾਗ 'ਚ ਤਾਜ਼ਾ ਹੁੰਦੀ ਆ ਤੇ ਹੁਣੇ ਕੁਝ ਘੰਟੇ ਪਹਿਲਾਂ ਇੱਕ ਵਾਰ ਦੁਬਾਰਾ ਤੋਂ ਕਪਿਲ ਸ਼ਰਮਾ ਦੇ ਇਸੇ ਰੈਸਟੋਰੈਂਟ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ। ਇਸ ਵਾਰ ਗੋਲੀਆਂ ਦੀ ਟੋਟਲ ਗਿਣਤੀ ਹੁੰਦੀ ਆ ਦਸ। ਤੇ ਇਸ ਵਾਰ ਇਸ ਪੂਰੇ ਹਮਲੇ ਦੀ ਜ਼ਿੰਮੇਵਾਰੀ ਕੌਣ ਲੈ ਰਿਹਾ ਵਾ? ਲਾਰੈਂਸ ਬਿਸ਼ਨੋਈ ਦਾ ਗੈਂਗ। ਤੇ ਜ਼ਿੰਮੇਵਾਰੀ ਲੈਂਦੇ ਹੋਏ ਇਹਨਾਂ ਹਮਲਾਵਰਾਂ ਨੇ ਜੋ ਵੀ ਲਿਖਿਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹਨਾਂ ਨੇ ਇਸ ਕੈਫੇ ਦੇ ਉੱਪਰ ਹਮਲਾ ਕਰਨ ਦੀ ਜ਼ਿੰਮੇਵਾਰੀ ਲੈਂਦੇ ਹੋਏ ਇਹ ਲਿਖਿਆ, ਜੈ ਸ਼੍ਰੀ ਰਾਮ। ਇੱਕ ਤਾਂ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦਾ, ਕਿਸੇ ਦੇ ਉੱਤੇ ਹਮਲਾ ਕਰਦਾ, ਗੋਲੀਆਂ ਚਲਾਉਂਦਾ, ਤਾਂ ਨਾਲ ਦੀ ਨਾਲ ਪਤਾ ਨਹੀਂ ਕਿਉਂ ਉਹਦੇ ਪਿੱਛੇ ਧਰਮ ਦੀ ਸਪੋਰਟ ਉਹਨਾਂ ਨੂੰ ਚਾਹੀਦੀ ਹੁੰਦੀ ਆ। ਤਾਂ ਹਰੇਕ ਵਾਰ ਧਰਮ ਦੀ ਆੜ ਲੈਣੀ ਹੀ ਜ਼ਰੂਰੀ ਆ ਇਹਨਾਂ ਸਾਰੇ ਲੋਕਾਂ ਦੇ ਲਈ, ਪਤਾ ਨਹੀਂ ਉਹਦਾ ਕਾਰਨ ਕੀ ਹੈ। ਤਾਂ ਲਿਖਦੇ ਆ ਜੈ ਸ਼੍ਰੀ ਰਾਮ ਤੋਂ ਇਹ ਪੋਸਟ ਸ਼ੁਰੂ ਕੀਤੀ ਗਈ ਆ ਮਰਿਆਦਾ ਪੁਰਸ਼ੋਤਮ ਦੇ ਨਾਮ ਤੋਂ। ਚਲੋ ਅੱਗੇ ਚੱਲਦੇ ਹਾਂ। ਅੱਜ ਜੋ ਕਪਿਲ ਸ਼ਰਮਾ ਕੇ ਕੈਪਸ ਕੈਫੇ ਸਰੇ ਮੇਂ ਫਾਇਰਿੰਗ ਹੁਈ ਹੈ, ਇਸਕੀ ਜ਼ਿੰਮੇਦਾਰੀ ਗੋਲਡੀ ਢਿੱਲੋਂ ਤੇ ਲਾਰੈਂਸ ਬਿਸ਼ਨੋਈ ਗੈਂਗ ਲੇਤੀ ਹੈ। ਨੈਕਸਟ ਕਾਰਵਾਈ ਜਲਦ ਹੀ ਮੁੰਬਈ ਮੇਂ ਕਰੇਂਗੇ। ਇਸ ਪੋਸਟ ਦੇ ਵਿੱਚ ਸਿਰਫ ਦੂਸਰੇ ਕੀਤੇ ਹਮਲੇ ਦੀ ਜ਼ਿੰਮੇਵਾਰੀ ਹੀ ਨਹੀਂ ਲਈ ਗਈ, ਬਲਕਿ ਆਉਣ ਵਾਲੇ ਅਗਲੇ ਹਮਲੇ ਦੀ ਪੇਸ਼ਨਗੋਈ ਵੀ ਨਾਲ ਦੀ ਨਾਲ ਕੀਤੀ ਗਈ ਆ। ਇਸ ਪੋਸਟ ਦੇ ਵਿੱਚ ਕਲੀਅਰਲੀ ਦੱਸਿਆ ਗਿਆ ਕਪਿਲ ਸ਼ਰਮਾ ਹੋਣਾਂ ਨੂੰ ਪੂਰੀ ਤਰ੍ਹਾਂ ਨਾਲ ਡਰਾਉਣ ਦੇ ਲਈ ਕਿ ਜਿਹੜਾ ਅਗਲਾ ਹਮਲਾ ਹੋਊਗਾ ਉਹ ਘਰ ਦੇ ਬਹੁਤ ਨੇੜੇ ਹੋਣ ਵਾਲਾ ਵਾ, ਉੱਥੇ ਜਿੱਥੇ ਕਪਿਲ ਸ਼ਰਮਾ ਇਸ ਟਾਈਮ ਆਪਣੀ ਪੂਰੀ ਫੈਮਿਲੀ ਦੇ ਨਾਲ ਰਹਿ ਰਹੇ ਆ ਮੁੰਬਈ ਸ਼ਹਿਰ ਦੇ ਵਿੱਚ। ਸਰੀ ਪੁਲਿਸ ਦੇ ਅਕੋਰਡਿੰਗ ਇਹ ਜਿਹੜਾ ਹਮਲਾ ਹੁੰਦਾ ਇਹ ਰਾਤ ਦੇ ਤਕਰੀਬਨ ਡੇਢ ਵਜੇ ਹੁੰਦਾ ਵਾ ਤੇ ਈਵਨ ਉਸ ਟਾਈਮ ਦੇ ਉੱਪਰ ਵੀ ਕੈਫੇ ਦੇ ਅੰਦਰ ਬਹੁਤ ਸਾਰੇ ਕਰਮਚਾਰੀ ਕੰਮ ਕਰ ਰਹੇ ਸੀ, ਪਰ ਉਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਕਿਸਮਤ ਦੇ ਨਾਲ ਕੋਈ ਵੀ ਇੰਜਰੀ ਨਹੀਂ ਹੋਈ, ਕਿਸੇ ਤਰ੍ਹਾਂ ਦੀ ਕੋਈ ਸੱਟ ਫੇਟ ਨਹੀਂ ਲੱਗੀ। ਪਿਛਲੀ ਵਾਰ ਜਿਹੜਾ ਦਸ ਜੁਲਾਈ ਨੂੰ ਹਮਲਾ ਹੁੰਦਾ ਉਹਦੇ ਵਿੱਚ ਛੇ ਗੋਲੀਆਂ ਮਾਰੀਆਂ ਗਈਆਂ। ਇਸ ਵਾਰ ਦੇ ਹਮਲੇ ਦੇ ਵਿੱਚ ਗਿਣਤੀ ਗੋਲੀਆਂ ਦੀ ਵੱਧ ਗਈ, ਗੋਲੀਆਂ ਦੀ ਗਿਣਤੀ ਦਸ ਹੋ ਚੁੱਕੀ ਆ। ਆਪਾਂ ਸਾਰਿਆਂ ਨੇ ਇੰਨਾ ਕੁ ਦੇਖਿਆ ਵਾ ਪਿਛਲੇ ਕੁਝ ਸਾਲਾਂ ਦੇ ਵਿੱਚ ਇਹਨਾਂ ਗੈਂਗਸਟਰ ਦਾ ਜਿਹੜਾ ਰੁਝਾਨ ਆ ਉਹ ਪੂਰੇ ਇੰਡੀਆ ਦੇ ਵਿੱਚ ਇਹਨਾਂ ਦੀ ਤਾਕਤ ਬਹੁਤ ਹੀ ਜ਼ਿਆਦਾ ਵੱਧ ਚੁੱਕੀ ਆ ਤੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ, ਸਪੈਸ਼ਲੀ ਬਹੁਤ ਸਾਰੇ ਨੌਜਵਾਨ, ਨਵਾਂ ਗਰਮ ਖੂਨ, ਜਿਨ੍ਹਾਂ ਕੋਲੇ ਹੋਰ ਕੋਈ ਵੀ ਸੇਧ ਨਹੀਂ ਹੈਗੀ, ਉਹ ਖੁਦ ਵੀ ਇਹਨਾਂ ਗੈਂਗਸਟਰ ਦੇ ਪਿੱਛੇ ਇਹਨਾਂ ਦੇ ਲਾਈਫ ਸਟਾਈਲ ਦੇ ਬਾਰੇ 'ਚ ਬਹੁਤ ਜ਼ਿਆਦਾ ਧਿਆਨ ਨਾਲ ਇਹਨਾਂ ਨੂੰ ਸੁਣਦੇ ਆ, ਇਹਨਾਂ ਵਰਗਾ ਬਣਨਾ ਚਾਹੁੰਦੇ ਆ। ਪਰ ਜਿੰਨੀ ਕੁ ਮੇਰੀ ਸਮਝ ਕੰਮ ਕਰਦੀ ਆ, ਚਾਹੇ ਕੋਈ ਕੋਈ ਵੀ ਦੁਨੀਆ ਦਾ ਦੇਸ਼ ਹੋਵੇ, ਚਾਹੇ ਕਿੰਨਾ ਮਾੜੇ ਤੋਂ ਮਾੜਾ ਦੇਸ਼ ਆ, ਉੱਥੋਂ ਦੀ ਗੌਰਮੈਂਟ ਵੀ ਇੰਨੀ ਕੁ ਪਾਵਰਫੁਲ ਹੁੰਦੀ ਆ ਕਿ ਕਿਸੇ ਵੀ ਕਿੰਨਾ ਮਰਜ਼ੀ ਵੱਡਾ ਗੈਂਗ ਹੋਵੇ, ਉਹਦੇ ਨਾਲੋਂ ਕਿਤੇ ਹੀ ਜ਼ਿਆਦਾ ਉਹਨਾਂ ਦੇ ਕੋਲੇ ਮੈਨ ਪਾਵਰ ਹੁੰਦੀ ਆ, ਕਿਤੇ ਹੀ ਜ਼ਿਆਦਾ ਉਹਨਾਂ ਕੋਲ ਰਿਸੋਰਸਸ ਰਹਿਣਗੇ, ਕਿਤੇ ਹੀ ਜ਼ਿਆਦਾ ਵੱਡੇ ਹਥਿਆਰ ਹੋਣਗੇ, ਹਥਿਆਰਾਂ ਦਾ ਜ਼ਖੀਰਾ ਹੋਊਗਾ, ਤੇ ਜੇ ਉਹ ਗੌਰਮੈਂਟ ਚਾਹਵੇ ਤਾਂ ਕੋਈ ਵੀ ਗੈਂਗ, ਕੋਈ ਵੀ ਆਰਗੇਨਾਈਜੇਸ਼ਨ ਉਹਨਾਂ ਦੇ ਸਾਹਮਣੇ ਨਹੀਂ ਖੜ੍ਹ ਸਕਦੀ। ਇੰਨੀ ਕੁ ਪਾਵਰ ਦੁਨੀਆ ਦੇ ਹਰੇਕ ਦੇਸ਼ ਦੀ ਗੌਰਮੈਂਟ ਦੇ ਕੋਲੇ, ਉਹਨਾਂ ਦੀ ਆਰਮੀ ਕੋਲੇ, ਉਹਨਾਂ ਦੀ ਏਜੰਸੀਜ਼ ਦੇ ਕੋਲੇ ਹੁੰਦੀ ਆ। ਤਾਂ ਪਰ ਫਿਰ ਵੀ ਇੱਕ ਬਹੁਤ ਹੀ ਅਜੀਬ ਚੀਜ਼ ਆ ਕਿ ਇੰਡੀਆ ਦੇ ਵਿੱਚ ਇਹਨਾਂ ਗੈਂਗਸਟਰਾਂ ਨੂੰ ਪਿਛਲੇ ਕੁਝ ਸਾਲਾਂ ਦੇ ਵਿੱਚ ਜਾਂ ਕਹਿ ਲਈਏ ਪਿਛਲੇ ਇੱਕ ਦਹਾਕੇ ਦੇ ਵਿੱਚ ਇੰਨੀ ਕੁ ਜ਼ਿਆਦਾ ਪਾਵਰ ਮਿਲ ਚੁੱਕੀ ਆ ਕਿ ਜਿਹਨੂੰ ਕਹਿੰਦੇ ਕਿ ਖੁੱਲ੍ਹਾ ਖੇਲ ਫਰੂਖਾਬਾਦੀ, ਬਿਲਕੁਲ ਉਹੀ ਕੰਮ ਹੋਇਆ। ਜਿਹੜਾ ਵੀ ਕੋਈ ਇਨਸਾਨ ਥੋੜ੍ਹਾ ਬਹੁਤ ਪੈਸਾ ਕਮਾਉਣਾ ਸ਼ੁਰੂ ਕਰ ਲੈਂਦਾ ਤਾਂ ਉਹਦੇ ਤੋਂ ਇਸ ਤਰ੍ਹਾਂ ਦੀਆਂ ਫਿਰੌਤੀ ਦੀਆਂ ਘਟਨਾਵਾਂ ਡਰਾ ਕੇ ਧਮਕਾ ਕੇ ਲੈਣ ਦਾ ਇਹ ਸਿਲਸਿਲਾ ਚੱਲ ਰਿਹਾ ਵਾ। ਪਰ ਗੱਲ ਇਹ ਆ ਕਿ ਕੀ ਇਹ ਜਿਹੜੇ ਗੈਂਗਸਟਰ ਨੇ, ਜਿਹੜੇ ਇਹ ਮੁੰਡੇ ਨੇ ਜਾਂ ਜੇਲ੍ਹਾਂ 'ਚ ਬੈਠੇ ਆ ਜਾਂ ਭਾਵੇਂ ਜੇਲ੍ਹਾਂ ਤੋਂ ਬਾਹਰ ਨੇ, ਕੀ ਇਹ ਇੰਨੇ ਖੁਦ ਪਾਵਰਫੁੱਲ ਨੇ ਕਿ ਗੌਰਮੈਂਟ ਦੇ ਰੋਕਣ ਦੇ ਬਾਵਜੂਦ ਇਹ ਸਭ ਕੁਝ ਕਰ ਰਹੇ ਆ? ਨਿੱਜੀ ਵਿਚਾਰ ਆ, ਮੈਨੂੰ ਬਿਲਕੁਲ ਵੀ ਇਹ ਨਹੀਂ ਲੱਗਦਾ। ਤਾਂ ਹੁਣ ਇਹਨਾਂ ਦੇ ਪਿੱਛੇ ਕੌਣ ਖਿਡਾਰੀ ਨੇ, ਕੌਣ ਇਹਨਾਂ ਦੇ ਪਿੱਛੇ ਹੱਥ ਨੇ ਜਿਹੜੇ ਪਰਦੇ ਦੇ ਪਿੱਛੇ ਇਹ ਸਾਰੇ ਦਾ ਸਾਰਾ ਖੇਡ ਖੇਡ ਰਹੇ ਆ, ਮੂਹਰੇ ਸਿਰਫ ਇਹ ਚਿਹਰੇ ਬਣਾ ਕੇ ਪੇਸ਼ ਕੀਤੇ ਜਾ ਰਹੇ ਆ। ਦੋ ਖਬਰਾਂ ਆਪਾਂ ਗੋਲੀਬਾਰੀ ਦੀਆਂ ਕੀਤੀਆਂ, ਥੋੜ੍ਹੀਆਂ ਨੈਗੇਟਿਵ ਆ। ਹੁਣ ਵੀਡੀਓ ਦੇ ਵਿੱਚ ਆਖਰੀ ਗੱਲ ਕਰਦੇ ਆ ਥੋੜ੍ਹੀ ਜਿਹੀ ਪੋਜ਼ੀਟਿਵ ਨੋਟ ਦੇ ਉੱਪਰ, ਥੋੜ੍ਹੀ ਜਿਹੀ ਮੋਟੀਵੇਸ਼ਨਲ ਸਟੋਰੀ ਦੇ ਨਾਲ। ਇੱਕ ਵਾਰੀ ਫੇਰ ਪੰਜਾਬ ਆ ਤੇ ਫੇਰ ਇਲਾਕਾ ਅੰਮ੍ਰਿਤਸਰ ਦਾ ਹੀ ਆ। ਭਾਰਤੀ ਸਿੰਘ ਆਪਣੇ ਪੰਜਾਬ ਦੀ ਅੰਮ੍ਰਿਤਸਰ ਦੀ ਰਹਿਣ ਵਾਲੀ ਇੱਕ ਇਹੋ ਜਿਹੀ ਕੁੜੀ ਜਿਹੜੀ ਬਹੁਤ ਹੀ ਤਕੜੀ ਨਾਮਵਰ ਕਾਮੇਡੀਅਨ ਬਣ ਚੁੱਕੀ ਆ ਤੇ ਈਵਨ ਮੁੰਬਈ ਦੇ ਵਿੱਚ ਉਹਨੂੰ ਗਿਣਿਆ ਜਾਂਦਾ ਸਭ ਤੋਂ ਜ਼ਿਆਦਾ ਅਮੀਰ ਕਾਮੇਡੀਅਨਸ ਦੇ ਵਿੱਚੋਂ। ਪਰ ਹਮੇਸ਼ਾ ਤੋਂ ਭਾਰਤੀ ਸਿੰਘ ਦੀ ਜ਼ਿੰਦਗੀ ਇਸ ਤਰ੍ਹਾਂ ਦੀ ਨਹੀਂ ਸੀ। ਤਿੰਨ ਜੁਲਾਈ ਉੱਨੀ ਸੌ ਚੁਰਾਸੀ ਨੂੰ ਭਾਰਤੀ ਸਿੰਘ ਦਾ ਜਨਮ ਹੁੰਦਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਦੇ ਵਿੱਚ। ਬਚਪਨ ਦੇ ਵਿੱਚ ਹੀ ਪਿਤਾ ਦਾ ਸਾਇਆ ਸਿਰ ਤੋਂ ਹਟ ਜਾਂਦਾ, ਅਥਾਹ ਗਰੀਬੀ ਆ। ਤਾਂ ਭਾਰਤੀ ਸਿੰਘ ਆਪਣੀਆਂ ਬਹੁਤ ਸਾਰੀ ਇੰਟਰਵਿਊ ਦੇ ਵਿੱਚ ਇਹ ਕਹਿੰਦੇ ਆ ਕਿ ਅਸੀਂ ਭੈਣਾਂ ਨੇ ਆਪਣੇ ਮਦਰ ਨੂੰ ਦੇਖਿਆ ਲੋਕਾਂ ਦੇ ਘਰੇ ਕੰਮ ਕਰਦੇ ਹੋਏ,
मम्मी इतना कभी टॉयलेट किसी का साफ कर, ਇਧਰੋਂ ਕਰ, ਕੋਨੇ ਤੋਂ ਕਰ, ਕੁਰਸੀਆਂ ਚੁੱਕ ਕੇ ਕਰ।
ਭਾਂਡੇ ਸਾਫ਼ ਕਰਦੇ ਹੋਏ, ਈਵਨ ਉਹਨਾਂ ਦੇ ਟਾਇਲਟ ਵਗੈਰਾ ਸਾਫ਼ ਕਰਦੇ ਹੋਏ। ਇਹ ਸਾਡੀ ਬਚਪਨ ਦੀਆਂ ਪਹਿਲੀਆਂ ਮੈਮਰੀਜ਼ ਨੇ।
गली में दूसरे बच्चे पटाखे चलाते तो मैं उनके बीच में खुश होती थी कि लोगों को लगे कि मैंने ये पटाखे चलाए हैं।
ਤੇ ਅੱਗੇ ਭਾਰਤੀ ਸਿੰਘ ਕਹਿੰਦੇ ਆ ਕਿ ਜਿਨ੍ਹਾਂ ਘਰਾਂ ਦੇ ਵਿੱਚ ਮੇਰੀ ਮਾਂ ਕਮਲਾ ਸਿੰਘ ਕੰਮ ਕਰਨ ਜਾਂਦੇ ਸੀ, ਜੇ ਉਹਨਾਂ ਘਰਾਂ ਦੇ ਵਿੱਚ ਸਬਜ਼ੀ, ਰੋਟੀ ਪਾਣੀ ਕੁਛ ਇਸ ਤਰ੍ਹਾਂ ਦਾ ਬਚ ਜਾਂਦਾ ਸੀ ਜਿਹੜਾ ਉਹਨਾਂ ਨੇ ਹੁਣ ਖਾਣਾ ਨਹੀਂ ਹੁੰਦਾ, ਤਾਂ ਉਸ ਦਿਨ ਉਹ ਸਾਨੂੰ ਦੇ ਦਿੰਦੇ ਸੀ ਤੇ ਉਹ ਦਿਨ ਸਾਡੇ ਲਈ ਇੱਕ ਪਾਰਟੀ ਦੀ ਤਰ੍ਹਾਂ ਹੁੰਦਾ ਸੀ।
फिर वो जाते वक्त बोलते थे कि कमला, सब्जी कल गेस्ट ਆਏ ਸੀ, सब्जी पड़ी हमारे पास, वो लेके जाना, मटर पनीर है, दाल। उनकी बासी सब्जी हमारी फ्रेश हो जाती थी मैम, और हमारा दिन बन जाता था पूरा।
ਭੈਣਾਂ ਵੱਡੀਆਂ ਹੁੰਦੀਆਂ, ਨਾਲ ਹੀ ਭਾਰਤੀ ਸਿੰਘ ਵੀ ਵੱਡੀ ਹੁੰਦੀ ਆ ਤੇ ਉਸ ਤੋਂ ਬਾਅਦ ਇੱਕ ਫੈਕਟਰੀ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਸ਼ਾਇਦ ਭਾਰਤੀ ਦੀ ਜ਼ਿੰਦਗੀ ਵੀ ਉਹਨਾਂ ਹਜ਼ਾਰਾਂ ਲੱਖਾਂ ਇਹੋ ਜਿਹੇ ਲੋਕਾਂ, ਇਸ ਤਰ੍ਹਾਂ ਦੇ ਨੌਜਵਾਨਾਂ ਦੀ ਤਰ੍ਹਾਂ ਲੰਘ ਜਾਣੀ ਸੀ ਜਿਨ੍ਹਾਂ ਦੇ ਕੋਲੇ ਬੇਅਥਾਹ ਟੈਲੈਂਟ ਆ, ਜੇ ਉਹ ਕਿਸੇ ਨੇ ਪਰਖਿਆ ਹੁੰਦਾ, ਜੇ ਕਿਸੇ ਨੇ ਉਹਨਾਂ ਨੂੰ ਮੌਕਾ ਦਿੱਤਾ ਹੁੰਦਾ। ਪਰ ਭਾਰਤੀ ਸਿੰਘ ਦੀ ਕਹਾਣੀ ਇਸ ਤਰ੍ਹਾਂ ਦੀ ਨਹੀਂ ਹੋਣੀ ਸੀ।
Punjab ਦੇ ਇੱਕ ਹੋਰ ਬਹੁਤ ਵੱਡੇ ਕਾਮੇਡੀਅਨ ਨੇ ਸੁਦੇਸ਼ ਲਹਿਰੀ। ਇੱਕ ਦਿਨ ਉਹਨਾਂ ਦੀ ਨਿਗਾਹ ਭਾਰਤੀ ਸਿੰਘ ਤੇ ਪੈਂਦੀ ਆ, ਜਦੋਂ ਭਾਰਤੀ ਸਿੰਘ ਕਿਸੇ ਇੱਕ ਸਟੇਜ ਦੇ ਉੱਪਰ ਆਪਣਾ ਕਲਾ ਦਾ ਨਮੂਨਾ ਦਿਖਾ ਰਹੀ ਹੁੰਦੀ ਆ, ਤਾਂ ਸੁਦੇਸ਼ ਲਹਿਰੀ ਭਾਰਤੀ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਪਹਿਲਾ ਵੱਡਾ ਮੌਕਾ ਦਿੰਦੇ ਆ। ਉਸ ਤੋਂ ਬਾਅਦ ਸੁਦੇਸ਼ ਲਹਿਰੀ ਭਾਰਤੀ ਦੀ ਮੁਲਾਕਾਤ ਕਰਵਾਉਂਦੇ ਆ ਕਪਿਲ ਸ਼ਰਮਾ ਦੇ ਨਾਲ, ਤੇ ਕਪਿਲ ਸ਼ਰਮਾ ਦੇ ਇਨਕਰੇਜ ਕਰਨ ਦੇ ਉੱਪਰ ਹੀ ਭਾਰਤੀ, ਇੱਕ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨਾਲ ਸੰਬੰਧ ਰੱਖਣ ਵਾਲੀ ਕੁੜੀ, ਜਿਹਦੇ ਮਦਰ ਲੋਕਾਂ ਦੇ ਘਰੇ ਜਾ ਕੇ ਭਾਂਡੇ ਸਾਫ਼ ਕਰਦੇ ਆ, ਰਸੋਈ ਦਾ ਕੰਮ ਕਰਦੇ ਆ, ਟਾਇਲਟ ਸਾਫ਼ ਕਰਦੇ ਆ।
फिर मम्मी लोगों के घर काम करती थी, मैं दरवाजे पे ऐसे बैठी रहती थी, कभी टॉयलेट किसी का साफ कर, इधरों कर, कोने तो कर, कुर्सियां चुक के कर, और मैं देखती रहती थी।
ਉਸ ਲੜਕੀ ਨੂੰ ਮੁੰਬਈ ਜਾ ਕੇ ਗ੍ਰੇਟ ਇੰਡੀਅਨ ਲਾਫਟਰ ਚੈਲੰਜ ਦੇ ਵਿੱਚ ਪਾਰਟੀਸਪੇਟ ਕਰਨ ਲਈ ਉਤਸ਼ਾਹਿਤ ਕਰਦੇ ਆ। ਜਿਸ ਕਿਸੇ ਇਨਸਾਨ ਦੇ ਵਿੱਚ ਵੀ ਕੋਈ ਕਲਾ ਵਾ, ਕੋਈ ਸਕਿੱਲ ਆ, ਉਹਨੂੰ ਸਿਰਫ ਇੱਕ ਮੌਕਾ ਚਾਹੀਦਾ, ਤੇ ਇਹੀ ਚੀਜ਼ ਭਾਰਤੀ ਨਾਲ ਹੁੰਦੀ ਆ। ਉਸ ਤੋਂ ਬਾਅਦ ਭਾਰਤੀ ਸਿੰਘ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ, ਤੇ ਅੱਜ ਭਾਰਤੀ ਸਿੰਘ ਮੁੰਬਈ ਦੇ ਜਿਹੜੇ ਘਰ ਦੇ ਵਿੱਚ ਰਹਿ ਰਹੀ ਆ, ਉਸ ਘਰ ਦੀ ਇਕੱਲੇ ਦੀ ਕੀਮਤ ਹੈ ਛੇ ਕਰੋੜ ਰੁਪਈਆ। ਕੱਲੇ ਕੱਲੇ ਸ਼ੋਅ ਦਾ ਭਾਰਤੀ ਸਿੰਘ ਦੀ ਫੀਸ ਹੈਗੀ ਆ ਦਸ ਤੋਂ ਪੰਦਰਾਂ ਲੱਖ ਰੁਪਏ। ਤੇ ਭਾਰਤੀ ਸਿੰਘ ਕੋਲੇ ਹੁਣ ਆਪਣੀਆਂ ਤਿੰਨ ਅਲੱਗ-ਅਲੱਗ ਲਗਜ਼ਰੀ ਕਾਰਾਂ ਨੇ, ਜਿਨ੍ਹਾਂ ਵਿੱਚ ਹੈ Audi Q five, Mercedes Benz G L three fifty ਤੇ B M W X seven। ਤਾਂ ਇਹ ਅੱਜ ਦੀ ਆਪਣੀ ਆਖਰੀ ਖਬਰ ਉਹਨਾਂ ਹਜ਼ਾਰਾਂ ਲੱਖਾਂ ਨੌਜਵਾਨਾਂ ਦੇ ਲਈ ਵੀ ਇੱਕ ਪ੍ਰੇਰਨਾ ਹੋ ਸਕਦੀ ਆ, ਜਿਨ੍ਹਾਂ ਦੇ ਅੰਦਰ ਬੇਅਥਾਹ ਕਲਾ ਵਾ, ਪਰ ਹਾਲੇ ਤੱਕ ਉਹਨਾਂ ਨੂੰ ਮੌਕਾ ਨਹੀਂ ਮਿਲਿਆ। ਤਾਂ ਇਹ ਸੀਗਾ ਅੱਜ ਦਾ ਆਪਣਾ ਵੀਡੀਓ। ਹੁਣ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਤਰ੍ਹਾਂ ਦੇ ਵੀਡੀਓ ਦੇ ਵਿੱਚ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।